ਸਤਾਰਾਂ ਸੌ ਛੱਬੀ ਚ ਇੱਕ ਹੋਰ ਘਟਨਾ ਹੋਈ। ਲਾਹੌਰ ਵਾਲੀ ਫੌਜ ਤਾਂ ਵਾਪਸ ਮੁੜ ਗਈ ਤੇ ਜਿਹੜਾ ਪੱਟੀ ਵਾਲਾ ਜ਼ਾਫਰ ਬੇਗ ਸੀ, ਜਿਹਦਾ ਭਤੀਜਾ ਹਿੰਮਤ ਬੇਗ ਮਾਰਿਆ ਗਿਆ ਸੀ, ਉਹਦੇ ਮਨ ਦੇ ਵਿੱਚ ਇਸ ਗੱਲ ਦਾ ਬੜਾ ਹੀ ਜ਼ਿਆਦਾ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਹੋ ਕਿ ਇੱਕ ਗਲਾਨੀ ਸੀ। ਉਹਦੇ ਮਨ ਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਇੱਕ ਇੱਕ ਨਫ਼ਰਤ ਸੀ ਕਿ ਮੈਂ ਸਿੱਖਾਂ ਦੀ ਛੋਟੀ ਜਿਹੀ ਟੁਕੜੀ ਦੇ ਕੋਲੋਂ ਆਪਣੇ ਭਤੀਜੇ ਨੂੰ ਮਰਵਾ ਕੇ ਆ ਗਿਆ। ਉਹਨੇ ਉਸੇ ਵੇਲੇ ਜਿਹੜੇ ਉਸ ਸਮੇਂ ਦੇ ਮੁਖਬਰ ਹੁੰਦੇ ਸੀ, ਰਾਮਾ ਰੰਧਾਵਾ, ਸਾਹਿਬ ਰਾਏ, ਅਕਲਦਾਸ ਜੰਡਿਆਲੇ ਵਾਲੇ, ਇਹਨਾਂ ਸਾਰਿਆਂ ਨੂੰ ਕਿਹਾ, ਕਹਿੰਦਾ ਮੈਨੂੰ ਕੋਈ ਜਗ੍ਹਾ ਦੱਸੋ ਜਿੱਥੇ ਮੈਂ ਸਿੱਖਾਂ ਦਾ ਕਤਲੇਆਮ ਕਰ ਸਕਾਂ। ਕੁਦਰਤਨ ਚਵਿੰਡੇ ਪਿੰਡ ਦੇ ਵਿੱਚ ਸਰਦਾਰ ਬਹਾਦਰ ਸਿੰਘ ਦੇ ਬੇਟੇ ਦਾ ਵਿਆਹ ਸੀ। ਕੁਝ ਇਤਿਹਾਸਕਾਰਾਂ ਦੇ ਮੁਤਾਬਕ ਉਹਨਾਂ ਦੀ ਬੇਟੀ ਧਰਮ ਕੌਰ ਦਾ ਵਿਆਹ ਸੀ ਤੇ ਜਿਸ ਸਿੰਘ ਦੇ ਨਾਲ ਆਨੰਦ ਕਾਰਜ ਹੋਣੇ ਸੀ ਉਹ ਵੀ ਜੰਗਲ ਦੇ ਸਿੰਘਾਂ ਦੇ ਜਥਿਆਂ 'ਚ ਹੀ ਰਹਿ ਰਿਹਾ ਸੀ, ਸਰਦਾਰ ਕਪੂਰ ਸਿੰਘ ਹੋਣਾਂ ਦੇ ਨਾਲ। ਸਾਰੀ ਬਰਾਤ ਆਈ, ਉਧਰੋਂ ਜ਼ਾਫਰ ਬੇਗ ਨੇ ਪਿੰਡ ਨੂੰ ਘੇਰਾ ਪਾ ਲਿਆ। ਹੁਣ ਬੀਬੀਓ ਇਹ ਗੱਲ ਤੁਹਾਡੇ ਸੁਣਨ ਵਾਲੀ ਹੈ। ਜ਼ਾਫਰ ਬੇਗ ਨੇ ਘੇਰਾ ਪਾ ਲਿਆ ਤੇ ਕੁਦਰਤਨ ਜਿਹੜੇ ਸਿੰਘ ਅੱਗੇ ਹੀ ਜੰਗਲਾਂ ਦੇ ਵਿੱਚ ਰਹਿ ਰਹੇ ਸੀ ਉਹਨਾਂ ਤੇ ਸਾਰਿਆਂ ਜਾਣਾ ਸੀ, ਕਿਉਂਕਿ ਸਲਾਹ ਕੀਤੀ ਕਿ ਸਿੰਘ ਸਾਰੇ ਨਿਕਲ ਜਾਣ। ਪਿੱਛੇ ਰਹਿ ਗਈਆਂ ਵੀਹ ਬੀਬੀਆਂ, ਸਿਰਫ ਵੀਹ ਬੀਬੀਆਂ। ਉਹਨਾਂ ਵੀਹ ਬੀਬੀਆਂ ਦੇ ਵਿੱਚ ਸਰਦਾਰ ਬਹਾਦਰ ਸਿੰਘ ਦੀ ਬੇਟੀ ਧਰਮ ਕੌਰ ਕੀ ਕਹਿੰਦੀ, ਚੁੰਡੇ ਪਿੰਡ ਦੀ, ਕਹਿੰਦੀ ਸਿੰਘੋ ਇੱਕ ਗੱਲ ਕਰੋ, ਸਾਨੂੰ ਵੀਹ ਸ਼ਸਤਰ ਦੇ ਜਾਓ, ਕੁਝ ਤੀਰ ਕਮਾਨ, ਕੁਝ ਬੰਦੂਕਾਂ ਤੇ ਕੁਝ ਵੱਡੀਆਂ ਤਲਵਾਰਾਂ ਤੇ ਨੇਜੇ, ਤੇ ਤੁਸੀਂ ਸਾਰੇ ਇੱਥੇ ਨਿਕਲ ਜਾਓ। ਜ਼ਾਫਰ ਬੇਗ ਨੇ ਘੇਰਾ ਪਾ ਲਿਆ, ਪਿੰਡ ਦਾ ਘੇਰਾ ਤੰਗ ਕਰਨਾ ਸ਼ੁਰੂ ਕੀਤਾ। ਜਦੋਂ ਘਰ ਦੇ ਕੋਲ ਪਹੁੰਚੇ ਤਾਂ ਬੀਬੀਆਂ ਨੇ ਅੰਦਰੋਂ ਤੀਰਾਂ ਦੀ ਤੇ ਗੋਲੀਆਂ ਦੀ ਬੁਛਾੜ ਕਰ ਦਿੱਤੀ। ਇਹਦੇ ਕਈ ਸਿਪਾਹੀ ਮਾਰੇ ਗਏ। ਉਹਦੇ ਤੋਂ ਬਾਅਦ ਜਦੋਂ ਬੀਬੀਆਂ ਦੇ ਕੋਲੋਂ ਵੀ ਤੀਰ ਤੇ ਗੋਲੀਆਂ ਖਤਮ ਹੋ ਗਏ, ਉਹਨਾਂ ਤਲਵਾਰਾਂ ਦੇ ਨਾਲ ਤੇ ਨੇਜਿਆਂ ਦੇ ਨਾਲ ਮੁਕਾਬਲਾ ਕੀਤਾ। ਸੋਲਾਂ ਬੀਬੀਆਂ ਸ਼ਹੀਦ ਹੋਈਆਂ, ਚਾਰ ਬੀਬੀਆਂ ਜ਼ਖਮੀ ਹੋਈਆਂ। ਜ਼ਾਫਰ ਬੇਗ ਦਾ ਭਤੀਜਾ ਤਾਂ ਉੱਥੇ ਮਾਰਿਆ ਗਿਆ ਸੀ, ਆਪ ਬਾਂਹ ਵਢਾ ਕੇ ਪੱਟੀ ਵਾਪਸ ਆਇਆ ਬੀਬੀ ਧਰਮ ਕੌਰ ਦੇ ਕੋਲ। ਇਹ ਇੱਕ ਬਹੁਤ ਵੱਡਾ ਪੱਖ ਸੀ ਸਾਡਾ ਕਿ ਸਾਡੀਆਂ ਬੀਬੀਆਂ ਵੀ ਮੈਦਾਨੇ ਜੰਗ 'ਚ ਲੜਨ ਦੀ ਹਿੰਮਤ ਰੱਖਦੀਆਂ ਸੀ, ਜੁਰਤ ਰੱਖਦੀਆਂ ਸੀ। ਅੱਜ ਸਾਡੇ ਵਿੱਚੋਂ ਉਹ ਸੰਘਰਸ਼ ਦੀ ਜਿਹੜੀ ਕਣੀ ਹੈ ਉਹ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ, ਮੱਧਮ ਪੈਂਦੀ ਜਾ ਰਹੀ। ਉਹਦੇ ਤੋਂ ਅਗਲੀ ਗੱਲ ਸੀ, ਪਹਿਲੀ ਮੈਂ ਗੱਲ ਕੀਤੀ ਸ਼ਸਤਰ ਵਿੱਦਿਆ, ਦੂਜੀ ਗੱਲ ਸਾਨੂੰ ਸ਼ਸਤਰਾਂ ਤੇ ਮਾਣ ਵੀ ਇੰਨਾ ਸੀ ਕਿ ਅਸੀਂ ਖੁੰਡੇ ਸ਼ਸਤਰਾਂ ਦੇ ਨਾਲ ਵੀ ਲੜਦੇ ਸੀ। ਨਸੀਰ ਖਾਨ ਤੇ ਕੁਤਬਦੀਨ, ਇਹ ਉਹ ਜਲੰਧਰ ਦੇ ਦੋ ਫੌਜਦਾਰ ਜਿਨ੍ਹਾਂ ਨੇ ਗੁਰਦੁਆਰਾ ਥੰਮ ਸਾਹਿਬ ਦੀ ਬੇਅਦਬੀ ਕੀਤੀ ਸੀ। ਇਹ ਸ਼ਿਕਾਰ ਖੇਡਣ ਵਾਸਤੇ ਆਏ ਨੇ ਬਿਆਸ ਦਰਿਆ ਦੇ ਕੰਢੇ ਦੇ ਉੱਪਰ, ਟਾਂਡੇ ਦੇ ਲਾਗੇ ਜਿਹਦਾ ਇਲਾਕਾ ਹੈ।
ਤੇ ਸਿੱਖਾਂ ਨੂੰ ਪਤਾ ਲੱਗ ਗਿਆ, ਸਿੱਖ ਜੰਗਲ ਦੇ ਵਿੱਚ, ਤੇ ਜੰਗਲ ਦੇ ਵਿੱਚ ਦੋ ਸਰਦਾਰ ਆਪਸ 'ਚ ਸਲਾਹ ਕਰਦੇ ਨੇ। ਨਾ ਸਲਾਹ ਕਰਨ ਵਾਲੇ ਵਿੱਚ ਇੱਕ ਸਰਦਾਰ ਬਲਾਕਾ ਸਿੰਘ ਕੰਗ ਤੇ ਇੱਕ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਮਾਮਾ ਸਰਦਾਰ ਬਾਘ ਸਿੰਘ ਆਹਲੂਵਾਲੀਆ। ਬਾਘ ਸਿੰਘ ਆਹਲੂਵਾਲੀਆ ਤੇ ਬਲਾਕਾ ਸਿੰਘ ਕੰਗ ਸਲਾਹ ਕਰਦੇ ਨੇ, ਕਹਿੰਦੇ ਪਤਾ ਲੱਗਾ ਹੈ ਕਿ ਕੁਤਬਦੀਨ ਇੱਥੇ ਸ਼ਿਕਾਰ ਕਰਨ ਵਾਸਤੇ ਆਉਂਦਾ ਹੈ, ਤੇ ਕਿਉਂ ਨਾ ਸ਼ਿਕਾਰ ਕਰਨ ਆਏ ਸ਼ਿਕਾਰੀ ਦਾ ਸ਼ਿਕਾਰ ਕੀਤਾ ਜਾਵੇ। ਇਹਨੇ ਗੁਰਦੁਆਰਾ ਥੰਮ ਸਾਹਿਬ ਦੀ ਬੇਅਦਬੀ ਕੀਤੀ ਹੈ। ਇਹ ਉਹੀ ਬੇਅਦਬੀ ਜਿਹਦੇ ਵਿੱਚੋਂ ਬਾਬਾ ਵਡਭਾਗ ਸਿੰਘ ਡਰ ਕੇ ਪਹਾੜਾਂ 'ਚ ਭੱਜ ਗਿਆ ਸੀ, ਕਰਤਾਰਪੁਰ ਨੂੰ ਖਾਲੀ ਛੱਡ ਗਿਆ। ਕਿਉਂ ਨਾ ਜਿਹੜਾ ਸ਼ਿਕਾਰ ਕਰਨ ਆਇਆ ਹੈ ਉਹਦਾ ਸ਼ਿਕਾਰ ਕੀਤਾ ਜਾਵੇ। ਦੋਵਾਂ ਸਿੰਘਾਂ ਦੇ ਕੋਲ ਮਾੜੇ ਘੋੜੇ, ਜੰਗਲ 'ਚ ਰਹਿ ਰਹੇ ਨੇ, ਖੁੰਡੀਆਂ ਕਿਰਪਾਨਾਂ, ਤਨ ਤੇ ਕੋਈ ਕੱਪੜਾ ਨਹੀਂ। ਅਖੀਰ ਦੋਵਾਂ ਸਿੰਘਾਂ ਨੇ ਸੂਹ ਲੈਣੀ ਸ਼ੁਰੂ ਕੀਤੀ। ਇੱਕ ਦਿਨ ਆ ਗਿਆ ਦਾ ਕੁਤਬਦੀਨ ਖਾਨ ਇਹਨਾਂ ਦੇ ਹੱਥ ਆ ਗਿਆ। ਜਦੋਂ ਕੁਤਬਦੀਨ ਖਾਨ ਨੇ ਵੇਖਿਆ ਕਿ ਦੋ ਸਿੱਖ ਮੇਰੇ ਤੇ ਹਮਲਾਵਰ ਹੋ ਕੇ ਆ ਰਹੇ ਨੇ, ਸਰਦਾਰ ਬਲਾਕਾ ਸਿੰਘ ਕੰਗ ਤੇ ਸਰਦਾਰ ਬਾਘ ਸਿੰਘ, ਇਹ ਭੱਜ ਪਿਆ ਨੇ ਘੋੜੀ ਦੜਾ ਲਈ। ਇਹਦੇ ਕੋਲ ਅਰਬੀ ਘੋੜੀ ਤੇ ਸਿੱਖਾਂ ਦੇ ਕੋਲ ਦੇਸੀ ਘੋੜੀ ਹਲਕੀ ਜਿਹੀ। ਇਹਨਾਂ ਦੇ ਕੋਲ ਤਲਵਾਰਾਂ, ਤੀਰ, ਬੰਦੂਕਾਂ, ਸਿੱਖਾਂ ਦੇ ਕੋਲ ਖੁੰਡੀ ਕਿਰਪਾਨ। ਤੇ ਸਰਦਾਰ ਬਲਾਕਾ ਸਿੰਘ ਕੰਗ ਨੇ ਇਹਦੇ ਪਿੱਛੇ ਘੋੜੀ ਦੜਾਈ। ਤੇ ਜਦੋਂ ਘੋੜੀ ਦੜਾਉਣ ਲੱਗਾ ਤੇ ਸਰਦਾਰ ਬਾਘ ਸਿੰਘ ਕਹਿੰਦਾ, ਸੁਣਿਓ, ਸਰਦਾਰ ਬਾਘ ਸਿੰਘ ਕਹਿੰਦਾ ਕਹਿੰਦਾ ਬਲਾਕਾ ਸਿਆਂ, ਘੋੜਾ ਵੀ ਮਾੜਾ ਹੈ ਤੇ ਤਲਵਾਰ ਵੀ ਖੁੰਡੀ ਹੈ, ਮੁਕਾਬਲਾ ਕਿੱਥੇ ਹੋਣਾ? ਉਹ ਕਹਿੰਦਾ ਤੂੰ ਤੇਗ ਦੀ ਧਾਰ ਨਾ ਵੇਖ, ਤੇਗ ਦਾ ਵੇਗ ਵੇਖ। ਉਹਨੇ ਘੋੜੀ ਪਿੱਛੇ ਘੁਮਾਈ ਤੇ ਤਲਵਾਰ ਆਪਣੀ ਉਂਗਲੀ ਤੇ ਘੁਮਾ ਕੇ ਹੱਥ ਚੋਂ ਛੱਡ ਦਿੱਤੀ, ਵੇ ਚੱਕਰ ਛੱਡੀਦਾ। ਇਹਦੀ ਘੋੜੀ ਦੀ ਖੁੱਚ ਵੱਢੀ ਗਈ, ਘੋੜੀ ਇਹਦੀ ਜ਼ਮੀਨ ਤੇ ਡਿੱਗ ਪਈ ਤੇ ਕੁਤਬ ਖਾਨ ਨੂੰ ਉੱਥੇ ਮਾਰ ਦਿੱਤਾ ਸਿੱਖਾਂ ਨੇ। ਵੀ ਜੇ ਸਿੱਖ ਦੇ ਕੋਲ ਸ਼ਸਤਰ ਖੁੰਡਾ ਵੀ ਸੀ, ਉਹਨੂੰ ਇਹ ਵਿਸ਼ਵਾਸ ਸੀ ਵੀ ਜਿੰਨੇ ਮੇਰੇ ਗੁਰੂ ਦੀ ਬੇਅਦਬੀ ਕੀਤੀ ਹੈ, ਮੈਂ ਉਹਨੂੰ ਜੀਂਦਾ ਨਹੀਂ ਛੱਡਣਾ। ਸਿੱਖ ਦਾ ਵਿਸ਼ਵਾਸ ਸੀ। ਦੂਸਰੀ ਗੱਲ ਸੀ ਕਿ ਸਿੱਖ ਆਪਣੇ ਪਰਿਵਾਰ ਦੇ ਨਾਲੋਂ ਗੁਰੂ ਦੇ ਨਾਲ ਜ਼ਿਆਦਾ ਜੁੜਿਆ ਹੋਇਆ ਸੀ। ਰਾਏ ਭਾਗੂ ਦੇ ਖਾਨਦਾਨ ਦੇ ਵਿੱਚੋਂ ਜੰਬਰ ਪਿੰਡ ਦੇ ਰਹਿਣ ਵਾਲੇ ਸਰਦਾਰ ਸ਼ਬੇਗ ਸਿੰਘ, ਅਮੀਰ ਪਰਿਵਾਰ, ਸਰਕਾਰੀ ਠੇਕੇਦਾਰ, ਫਾਰਸੀ ਦੇ ਚੰਗੇ ਤਗੜੇ ਵਿਦਵਾਨ, ਤੇ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਉਹਨਾਂ ਦੀ ਚੰਗੀ ਕਹਿ ਸਕਦੇ ਹੋ ਕਿ ਉਸ ਸਮੇਂ ਚੱਲਦੀ ਸੀ। ਜ਼ਕਰੀਆ ਖਾਨ ਦੀ ਮੌਤ ਹੋ ਗਈ ਭਾਈ ਤਾਰੂ ਸਿੰਘ ਦੀ ਸ਼ਹਾਦਤ ਤੋਂ ਬਾਅਦ। ਇਤਿਹਾਸ ਨੂੰ ਤੁਸੀਂ ਸਾਰਿਆਂ ਨੇ ਪੜ੍ਹਿਆ ਕਿ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਖਾਂਦਾ ਹੋਇਆ ਦੁਨੀਆ ਤੋਂ ਚਲਾ ਗਿਆ। ਪਿਸ਼ਾਬ ਦੀ ਰੋਕ ਪਾਈ ਗਈ। ਨਜ਼ੂਮੀਆਂ ਨੇ ਇਹ ਕਹਿ ਦਿੱਤਾ ਕਿ ਤੂੰ ਬਹੁਤ ਵੱਡਾ ਗੁਨਾਹ ਕੀਤਾ ਇੱਕ ਸਿੱਖ ਦੀ ਖੋਪਰੀ ਉਤਾਰ ਕੇ, ਜਿਹਦਾ ਗੁਨਾਹ ਵੀ ਕੋਈ ਨਹੀਂ ਸੀ। ਗੁਨਾਹ ਇਸ ਕਰਕੇ ਨਹੀਂ ਸੀ ਕਿ ਭਾਈ ਤਾਰੂ ਸਿੰਘ ਦੀ ਸ਼ਹਾਦਤ ਦਾ ਕਾਰਨ ਕੀ ਹੈ, ਕਦੀ ਸਮਝਣ ਦਾ ਯਤਨ ਕੀਤਾ? ਮੁਸਲਮਾਨਾਂ ਦਾ ਰਾਜ, ਮੁਸਲਮਾਨ ਸ਼ਾਸਕ, ਮੁਸਲਮਾਨ ਵਸੋਂ ਤੇ ਮੁਸਲਮਾਨਾਂ ਦਾ ਕਾਨੂੰਨ, ਤੇ ਇਹੀ ਪੱਟੀ ਦਾ ਹਾਕਮ ਜ਼ਾਫਰ ਬੇਗ, ਇਸਨੇ ਰਹੀਮ ਬਖਸ਼ ਮਾਛੀ ਦੀ ਲੜਕੀ ਸਲਮਾ ਨੂੰ ਕਿਹਾ ਕਿ ਮੈਂ ਇਹ ਕੁੜੀ ਨੂੰ ਆਪਣੇ ਘਰ ਲੈ ਕੇ ਜਾਣਾ। ਇਹਦੀ ਉਮਰ ਸੱਠ ਸਾਲ ਸੀ, ਕੁੜੀ ਦੀ ਉਮਰ ਅਠਾਰਾਂ ਸਾਲ ਸੀ।
ਇਸ ਕੁੜੀ ਦੇ ਪਰਿਵਾਰ ਨੂੰ ਬਚਾਉਣ ਦੇ ਵਾਸਤੇ ਭਾਈ ਤਾਰੂ ਸਿੰਘ ਨੇ ਜੰਗਲ 'ਚ ਰਹਿਣ ਵਾਲੇ ਸਿੰਘਾਂ ਦੇ ਨਾਲ ਸੰਪਰਕ ਪੈਦਾ ਕੀਤਾ। ਜ਼ਾਫਰ ਬੇਗ ਦੇ ਕਿਲ੍ਹੇ ਦੇ ਉੱਪਰ ਹਮਲਾ ਕਰਕੇ ਉਸ ਰਹੀਮ ਬਖਸ਼ ਦੀ ਬੇਟੀ ਨੂੰ ਆਜ਼ਾਦ ਕਰਾਇਆ ਗਿਆ ਤੇ ਉਹਦੇ ਤੋਂ ਬਾਅਦ ਇਹਨਾਂ ਦੀ ਸ਼ਿਕਾਇਤ ਲਾਈ ਗਈ ਤੇ ਭਾਈ ਤਾਰੂ ਸਿੰਘ ਨੂੰ ਲਾਹੌਰ 'ਚ ਸ਼ਹੀਦ ਕੀਤਾ ਜਾਂਦਾ। ਹੁਣ ਤੁਸੀਂ ਵੇਖੋ ਕਿ ਸਿੱਖ ਦਾ ਨੈਤਿਕ ਤੌਰ ਤੇ ਅਸੂਲ ਜਿਹੜੇ ਨੇ ਕਿਵੇਂ ਨੇ। ਮੁਸਲਮਾਨਾਂ ਤੋਂ ਡਰਦੇ ਸੀ ਜੰਗਲਾਂ 'ਚ, ਪਰ ਜੇ ਬੱਚੀ ਮੁਸਲਮਾਨ ਦੀ ਦੀ ਵੀ ਇੱਜ਼ਤ ਖਤਰੇ ਦੇ ਵਿੱਚ ਹੈ ਤੇ ਸਿੱਖ ਆਪਣੀ ਜਾਨ ਤੇ ਖੇਡ ਗਿਆ। ਰਹੀਮ ਬਖਸ਼ ਵੀ ਮੁਸਲਮਾਨ, ਉਹਦੀ ਬੇਟੀ ਵੀ ਮੁਸਲਮਾਨ, ਲਾਹੌਰ ਦਾ ਹਾਕਮ ਜ਼ਕਰੀਆ ਖਾਨ ਵੀ ਮੁਸਲਮਾਨ, ਪੱਟੀ ਦਾ ਹਾਕਮ ਜ਼ਾਫਰ ਬੇਗ ਵੀ ਮੁਸਲਮਾਨ, ਤੇ ਮੁਸਲਮਾਨਾਂ ਦਾ ਰਾਜ, ਉਹਨਾਂ ਦਾ ਕਾਨੂੰਨ, ਉਹਨਾਂ ਦੀ ਰਾਜ ਸੱਤਾ, ਤੇ ਜਿਹਦੀ ਬੱਚੀ ਚੁੱਕ ਕੇ ਲੈ ਕੇ ਗਏ ਨੇ ਉਹ ਵੀ ਮੁਸਲਮਾਨ, ਤੇ ਸ਼ਹਾਦਤ ਦੇ ਰਿਹਾ ਸਿੱਖ। ਇਹ ਸਾਡੇ ਨੈਤਿਕ ਅਸੂਲ ਸੀ ਅਠਾਰਵੀਂ ਸਦੀ ਦੇ ਵਿੱਚ, ਜਿਹੜੇ ਚ ਕਿਤੇ ਨਾ ਕਿਤੇ ਹੌਲੀ ਹੌਲੀ ਸਾਡੇ ਚੋਂ ਗੁਆਚਦੇ ਜਾ ਰਹੇ। ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਖਾਂਦਿਆਂ ਜ਼ਕਰੀਆ ਖਾਨ ਦੀ ਮੌਤ ਹੋਈ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਹਦੇ ਤਿੰਨੇ ਪੁੱਤ ਸ਼ਾਹਨਵਾਜ਼, ਜ਼ਾਹੀਆ ਖਾਨ ਤੇ ਮੀਰ ਬੱਕੀ ਲਾਹੌਰ ਪਹੁੰਚੇ। ਸਲਾਹ ਕੀਤੀ ਆਪਸ 'ਚ ਰਾਜ ਸੱਤਾ ਦੇ ਬਾਰੇ, ਆਪਣੇ ਬਾਪ ਦੀ ਵਿਰਾਸਤ ਦੇ ਬਾਰੇ, ਤੇ ਨਾਲ ਇਹ ਪਤਾ ਕੀਤਾ ਕਿ ਉਹਦੀ ਮੌਤ ਕਿਵੇਂ ਹੋਈ ਇੱਕ ਸਿੱਖ ਦੀਆਂ ਜੁੱਤੀਆਂ ਖਾਂਦਿਆਂ। ਸਲਾਹ ਕਿਸ ਨੇ ਦਿੱਤੀ ਸੀ? ਸਰਦਾਰ ਮਹਿਤਾਬ ਸਿੰਘ ਮੀਰਾਂ ਕੇ ਊਠ, ਮਾਫ ਕਰਨਾ, ਸ਼ਬਾਜ਼ ਸਿੰਘ ਦੇ ਪਿਤਾ ਸ਼ਬੇਗ ਸਿੰਘ ਨੇ। ਸ਼ਬੇਗ ਸਿੰਘ ਨੂੰ ਖਤਮ ਕੀਤਾ ਜਾਵੇ, ਬਹਾਨਾ ਤੇ ਚਾਹੀਦਾ। ਉਹਦਾ ਬੇਟਾ ਸ਼ਹਿਬਾਜ਼ ਸਿੰਘ ਕਾਜ਼ੀ ਅਬਦੁਲ ਹਕ ਦੇ ਕੋਲ ਪੜ੍ਹਦਾ ਸੀ। ਕਾਜ਼ੀ ਅਬਦੁਲ ਹਕ ਨੇ ਬਹਾਨਾ ਬਣਾਉਣ ਦੇ ਵਾਸਤੇ ਸਿੱਖ ਧਰਮ ਦੇ ਬਾਰੇ ਬੜੀਆਂ ਗਲਤ ਟਿੱਪਣੀਆਂ ਕੀਤੀਆਂ। ਸ਼ਹਿਬਾਜ਼ ਸਿੰਘ ਬੜਾ ਰੌਸ਼ਨ ਦਿਮਾਗ ਵਿਦਿਆਰਥੀ ਸੀ, ਉੱਠ ਕੇ ਖੜਾ ਹੋ ਗਿਆ ਉਸ ਜਮਾਤ ਦੇ ਵਿੱਚ ਤੇ ਕਹਿੰਦਾ, ਕਾਜ਼ੀ ਸਾਹਿਬ, ਉਹਨੇ ਜਿਹੜੇ ਸ਼ਬਦ ਵਰਤੇ, ਕਾਜ਼ੀ ਸਾਹਿਬ, ਜਿਹੜੀਆਂ ਬੇਅਦਬੀ ਭਰੇ ਸ਼ਬਦਾਂ ਵਾਲੀਆਂ ਟਿੱਪਣੀਆਂ ਤੁਸੀਂ ਸਾਡੇ ਗੁਰੂ ਸਾਹਿਬਾਨ ਤੇ ਕਰਦੇ ਹੋ, ਸਾਡੀਆਂ ਗੁਰੂ ਸ਼ਖਸੀਅਤਾਂ ਦੇ ਉੱਪਰ ਕਰਦੇ ਹੋ, ਜੇਕਰ ਇਹੀ ਟਿੱਪਣੀਆਂ ਅਸੀਂ ਤੁਹਾਡੇ ਮੁਹੰਮਦ ਸਾਹਿਬ ਜਾਂ ਉਹਨਾਂ ਦੀ ਬੇਟੀ ਫਾਤਮਾ ਦੇ ਬਾਰੇ ਕਰੀਏ, ਤੁਹਾਨੂੰ ਕਿਵੇਂ ਦਾ ਲੱਗੇਗਾ? ਬਸ ਇਹੀ ਬਹਾਨਾ ਚਾਹੀਦਾ ਸੀ। ਇਹ ਨਹੀਂ ਕਿਹਾ ਗਿਆ ਕਿ ਸ਼ੁਰੂਆਤ ਅਸੀਂ ਕੀਤੀ, ਕਿਹਾ ਇਹ ਗਿਆ ਕਿ ਸ਼ਬੇਗ ਸਿੰਘ ਦੇ ਬੇਟੇ ਨੇ ਇਸਲਾਮ ਧਰਮ ਦੇ ਪੈਗੰਬਰਾਂ ਦੇ ਬਾਰੇ ਅਪਸ਼ਬਦਾਵਲੀ ਬੋਲੀ। ਪਿਤਾ ਤੇ ਪੁੱਤਰ ਗ੍ਰਿਫਤਾਰ, ਦੋਹਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਫਤਵਾ ਸੁਣਾਇਆ ਗਿਆ, ਪੇਸ਼ਕਸ਼ ਸਾਹਮਣੇ ਸੀ ਕਿ ਦੀਨ ਇਸਲਾਮ ਕਬੂਲ ਕਰ ਲਓ। ਕਾਜ਼ੀ ਅਬਦੁਲ ਹਕ ਵੀ ਚਾਹੁੰਦਾ ਸੀ ਸ਼ਹਿਬਾਜ਼ ਸਿੰਘ ਦੀਨ ਇਸਲਾਮ ਕਬੂਲ ਕਰੇ, ਅਠਾਰਾਂ ਸਾਲ ਦਾ ਨੌਜਵਾਨ ਸੀ। ਇਤਿਹਾਸਕ ਸਰੋਤ ਕਹਿੰਦੇ ਨੇ ਕਿ ਚਾਹੁੰਦਾ ਸੀ ਕਿ ਜੇ ਇਹ ਦੀਨ ਇਸਲਾਮ ਚ ਆ ਜਾਵੇਗਾ ਤੇ ਜਿੰਨਾ ਇਹ ਇੰਟੈਲੀਜੈਂਟ ਤੇ ਹੁਸ਼ਿਆਰ ਵਿਦਿਆਰਥੀ ਹੈ, ਮੈਂ ਆਪਣੇ ਪਰਿਵਾਰ ਦੇ ਵਿੱਚੋਂ ਕਿਸੇ ਬੱਚੀ ਦਾ ਰਿਸ਼ਤਾ ਇਸ ਤਰ੍ਹਾਂ ਕਰਾਂ। ਅਮੀਰ ਪਰਿਵਾਰ ਹੈ, ਪੜ੍ਹਿਆ ਲਿਖਿਆ ਪਰਿਵਾਰ ਹੈ, ਹਰ ਕੋਈ ਚਾਹੁੰਦਾ ਮੇਰੀ ਬੱਚੀ ਦਾ ਰਿਸ਼ਤਾ ਚੰਗੇ ਥਾਂ ਹੋਵੇ, ਪਰ ਜੇ ਉਹ ਦੀਨ ਇਸਲਾਮ ਚ ਆ ਜਾਵੇ। ਪੇਸ਼ਕਸ਼ ਸੀ ਜਾਂ ਮੌਤ ਜਾਂ ਦੀਨ ਇਸਲਾਮ। ਪਿਤਾ ਤੇ ਪੁੱਤਰ ਨੇ ਮੌਤ ਨੂੰ ਪ੍ਰਵਾਨ ਕੀਤਾ। ਚੱਖੜੀਆਂ ਦੇ ਉੱਪਰ ਚਾੜ੍ਹ ਕੇ ਸ਼ਹੀਦ ਕਰਨ ਦੀ ਸਜ਼ਾ ਸੁਣਾਈ ਗਈ। ਪਹਿਲਾ ਦਿਨ ਚੱਖੜੀ ਦਾ ਗੇੜੇ ਲਿਆਂਦੇ ਗਏ। ਚੱਖੜੀ ਦੇ ਦੰਦਿਆਂ ਦੇ ਨਾਲ ਜਿਸਮ ਦੇ ਵਿੱਚੋਂ ਮਾਸ ਤੁੰਬੇ ਤੁੰਬੇ ਹੋ ਕੇ ਉੱਡ ਗਿਆ। ਖੂਨ ਦੀਆਂ ਤਤੀਰੀਆਂ ਜ਼ਮੀਨ ਤੇ ਵਗੀਆਂ। ਪਿਤਾ ਤੇ ਪੁੱਤਰ ਬੇਹੋਸ਼ ਹੋ ਗਏ।
ਔਰ ਇਹਨਾਂ ਲਹੂ ਦੇ ਬੁੱਤਾਂ ਨੂੰ ਚੱਖੜੀ ਤੋਂ ਉਤਾਰਿਆ ਗਿਆ। ਦੋਵਾਂ ਨੂੰ ਵੱਖ-ਵੱਖ ਕਾਲ ਕੋਠੜੀਆਂ 'ਚ ਸੁੱਟ ਕੇ ਕਾਜ਼ੀ ਅਬਦੁਲ ਹਕ ਸ਼ਾਬਾਜ਼ ਸਿੰਘ ਦੇ ਕੋਲ ਗਿਆ। ਬੇਟਾ, ਤੇਰੇ ਪਿਤਾ ਨੇ ਤਾਂ ਜ਼ਿੰਦਗੀ ਜੀ ਲਈ, ਖਾ ਹੰਢਾ ਲਿਆ, ਤੇਰੀ ਅਜੇ ਉਮਰ ਹੀ ਕੀ ਆ, ਅਠਾਰਾਂ ਸਾਲ। ਜੇ ਤੂੰ ਦੀਨੇ ਇਸਲਾਮ ਕਬੂਲ ਕਰ ਲਵੇਂ ਜਾਨ ਬਚ ਸਕਦੀ ਹੈ। ਨਿਕਾਹ ਤੇਰਾ ਕਿਸੇ ਚੰਗੀ ਮੁਸਲਮਾਨ ਲੜਕੀ ਦੇ ਨਾਲ ਕਰਾਂਗੇ, ਸਾਰੀ ਜ਼ਿੰਦਗੀ ਐਸ਼ ਕਰੇਗਾ। ਬੱਚਾ ਬੇਸੁੱਧ ਸੀ, ਜਵਾਬ ਨਾ ਦੇ ਸਕਿਆ। ਕਈ ਵਾਰੀ ਬੰਦਾ ਜਵਾਬ ਨਾ ਦਿਆ ਜਾਵੇ ਤਾਂ ਉਸਨੂੰ ਸਹਿਮਤੀ ਸਮਝਿਆ ਜਾਂਦਾ ਹੈ। ਫਿਰ ਇਹੀ ਕਾਜ਼ੀ ਅਬਦੁਲ ਹਕ ਕਾਗਜ਼ ਤੇ ਕਲਮ ਲੈ ਕੇ ਸਰਦਾਰ ਸ਼ਬੇਗ ਸਿੰਘ ਦੇ ਕੋਲ ਗਿਆ। ਸ਼ਬੇਗ ਸਿੰਘ, ਤੂੰ ਤਾਂ ਜ਼ਿੰਦਗੀ ਜੀ ਲਈ ਹੈ, ਤੇਰਾ ਪੁੱਤਰ ਵੇਖ ਉਹਦੇ ਵੱਲ, ਅਠਾਰਾਂ ਸਾਲ ਦਾ ਇੰਨਾ ਸੋਹਣਾ ਸੁਨੱਖਾ ਨੌਜਵਾਨ, ਇੱਕ ਇੰਨਾ ਹੀ ਲਿਖਣਾ ਹੈ ਨਾ ਕਿ ਮੇਰਾ ਪੁੱਤਰ ਦੀਨੇ ਇਸਲਾਮ ਕਬੂਲ ਕਰ ਲੈ, ਮੈਨੂੰ ਕੋਈ ਇਤਰਾਜ਼ ਨਹੀਂ, ਇੱਥੇ ਦਸਤਖਤ ਕਰ ਦੇ, ਲਿਖ ਦੇ, ਲਿਖ ਦੇਵੇਂਗਾ ਤੇਰੀ ਕੁੱਲ ਬਚ ਜਾਵੇਗੀ। ਪੰਥ ਪ੍ਰਕਾਸ਼ ਦੇ ਸ਼ਬਦ ਬੜੇ ਪਿਆਰੇ ਨੇ। ਸਰਦਾਰ ਸ਼ਬੇਗ ਸਿੰਘ ਨੇ ਜੋ ਕਿਹਾ, ਕਾਜ਼ੀ ਤੂੰ ਕਹਿਣਾ ਹੈ ਕਿ ਜੇ ਤੂੰ ਇਹ ਲਿਖ ਦੇਵੇਂ ਕਿ ਸਿੱਖੀ ਪ੍ਰਵਾਨ ਨਹੀਂ ਤਾਂ ਪੁੱਤਰ ਬਚ ਜਾਵੇਗਾ, ਕੁੱਲ ਬਚ ਜਾਵੇਗੀ, ਪਰ ਮੇਰਾ ਜਵਾਬ ਸੁਣ ਲਾ, ਹਮਰੇ ਕਾਰਨ ਗੁਰ ਕੁਲੇ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਵੀ ਇਸ ਸਿੱਖੀ ਦੇ ਵਾਸਤੇ ਤਾਂ ਮੇਰੇ ਗੁਰੂ ਨੇ ਆਪਣੇ ਚਾਰ ਪੁੱਤਰਾਂ ਦੇ ਸਿਰ ਮੇਰੀ ਝੋਲੀ 'ਚ ਪਾ ਦਿੱਤੇ, ਤੇ ਮੈਂ ਆਪਣੇ ਪੁੱਤਰ ਦਾ ਸਿਰ ਬਚਾਉਣ ਦੇ ਵਾਸਤੇ ਝੋਲੀ 'ਚੋਂ ਸਿੱਖੀ ਕੱਢ ਕੇ ਸੁੱਟ ਦੇਵਾਂ, ਇਹ ਨਹੀਂ ਹੋ ਸਕਦਾ। ਪਿਤਾ ਤੇ ਪੁੱਤਰ ਨੂੰ ਚੱਖੜੀ ਤੇ ਚਾੜਿਆ ਗਿਆ, ਸ਼ਹੀਦ ਕੀਤਾ ਗਿਆ। ਪੰਥ ਪ੍ਰਕਾਸ਼ ਦੇ ਸ਼ਬਦ ਨੇ ਕਿ ਉਸ ਵੇਲੇ ਸਰਦਾਰ ਸ਼ਬੇਗ ਸਿੰਘ ਦੇ ਬੁੱਲਾਂ ਦੇ ਉੱਪਰ ਇੱਕ ਗੱਲ ਸੀ, ਧੰਨ ਘੜੀ ਧੰਨ ਚੱਖੜੀ ਧੰਨ ਨਿਆਉ ਤੁਮਾਰਾ, ਧਰਮ ਹੇਤ ਹਮ ਚੜੇ ਚਰਖੜੀ ਧੰਨ ਵਜੂਦ ਤੁਮਾਰਾ। ਐ ਪਾਤਸ਼ਾਹ, ਇੰਨੀ ਰਹਿਮਤ ਕੀਤੀ, ਇੰਨੀ ਬਖਸ਼ਿਸ਼ ਕੀਤੀ ਕਿ ਤੇਰੀ ਬਖਸ਼ਿਸ਼ ਦੇ ਸਦਕਾ ਤੇਰੀ ਰਜ਼ਾ ਚ ਰਹਿੰਦਿਆਂ ਇਹ ਜਿਹੜੀ ਸ਼ਹਾਦਤ ਆਈ ਹੈ, ਇਹ ਸ਼ਹਾਦਤ ਦੇ ਵਿੱਚੋਂ ਚੱਖੜੀ ਦੇ ਦੰਦ ਜਿਹੜੇ ਨੇ ਉਹ ਵੀ ਆਨੰਦ ਦੇ ਰਹੇ। ਧੰਨ ਘੜੀ ਧੰਨ ਚੱਖੜੀ ਧੰਨ ਨਿਆਉ ਤੁਮਾਰਾ, ਧਰਮ ਹੇਤ ਹਮ ਚੜੇ ਚਰਖੜੀ ਧੰਨ ਵਜੂਦ ਤੁਮਾਰਾ। ਦੂਸਰਾ ਜਿਹੜਾ ਸਿੱਖਾਂ 'ਚ ਸਭ ਤੋਂ ਵੱਡਾ ਗੁਣ ਸੀ, ਇਹ ਕਦੀ ਵੀ ਆਪਣੇ ਸਿੱਖ ਦੇ ਕੀਤੇ ਹੋਏ ਕਾਰਨਾਮੇ ਨੂੰ ਦੁਨੀਆ ਦੇ ਸਾਹਮਣੇ ਨਿੰਦਦੇ ਨਹੀਂ ਸੀ। ਉਹਨਾਂ ਨੂੰ ਲੱਗਦਾ ਕਿ ਸੰਘਰਸ਼ ਦੇ ਵਿੱਚ ਕੁਝ ਹੋ ਸਕਦਾ ਹੈ, ਪਰ ਇਹ ਨਹੀਂ ਕਿ ਅਸੀਂ ਆਪਸ ਦੇ ਵਿੱਚ ਹੀ ਆਪਾ ਵਿਰੋਧੀ ਬਣ ਕੇ ਆਪਣੇ ਕੀਤੇ ਹੋਏ ਸਿੰਘ ਦੇ ਕਿਸੇ ਕਾਰਨਾਮੇ ਨੂੰ ਡਿਸਆਨ ਕਰ ਦਈਏ। ਸਿੱਖ ਜੰਗਲਾਂ ਦੇ ਵਿੱਚ, ਮੁਲਤਾਨ ਦਾ ਹਾਕਮ ਉਸ ਵੇਲੇ ਲਖਪਤ ਰਾਏ ਦਾ ਭਰਾ ਜਸਪਤ ਰਾਏ, ਇਹ ਜਿਹੜੇ ਦੋਵੇਂ ਭਰਾ ਨੇ ਕਿਸੇ ਸਮੇਂ ਇਹਨਾਂ ਦੇ ਵਡੇਰਿਆਂ ਦੇ ਸੰਬੰਧ ਸਿੱਖੀ ਦੇ ਨਾਲ ਵੀ ਰਹੇ ਨੇ। ਜਸਪਤ ਰਾਏ ਮੁਲਤਾਨ ਦਾ ਹਾਕਮ ਸੀ ਤੇ ਮੁਲਤਾਨ ਜਿਹੜਾ ਇਹ ਬੜਾ ਸ਼ਾਂਤੀ ਵਾਲਾ ਸੂਬਾ ਮੰਨਿਆ ਜਾਂਦਾ ਸੀ।
ਅਕਸਰ ਜਦੋਂ ਅਸੀਂ ਇਤਿਹਾਸ 'ਚ ਵੇਖਦੇ ਹਾਂ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਤੋਂ ਛੱਡਦੇ ਨੇ ਤੇ ਉਹਨਾਂ ਦੀ ਆਖਰੀ ਜੰਗ ਖਿਦਰਾਣੇ ਦੀ ਢਾਬ, ਜਿਸ ਨੂੰ ਅੱਜ ਸ੍ਰੀ ਮੁਕਤਸਰ ਸਾਹਿਬ ਆਖਦੇ ਹਾਂ, ਇੱਥੇ ਹੋਈ ਹੈ। ਉਸ ਤੋਂ ਬਾਅਦ ਲੰਬਾ ਸਮਾਂ ਉਹ ਦਮਦਮਾ ਸਾਹਿਬ, ਤਲਵੰਡੀ ਸਾਬੋ, ਲੱਖੀ ਜੰਗਲ ਕਿਹਾ ਜਾਂਦਾ ਸੀ, ਉੱਥੇ ਠਹਿਰੇ ਨੇ, ਉੱਥੇ ਕੋਈ ਹਮਲਾ ਨਹੀਂ ਹੁੰਦਾ। ਉਹਦਾ ਕਾਰਨ ਹੈ ਕਿ ਉਸ ਸਮੇਂ ਇਹ ਜਿਹੜਾ ਲੱਖੀ ਜੰਗਲ ਦਾ ਇਲਾਕਾ ਸੂਬਾ ਮੁਲਤਾਨ ਦੇ ਅਧੀਨ ਆਉਂਦਾ ਸੀ ਤੇ ਸੂਬਾ ਮੁਲਤਾਨ ਬਹੁਤ ਕਮਜ਼ੋਰ ਸੀ। ਬੇਸ਼ੱਕ ਇੱਥੇ ਔਰੰਗਜ਼ੇਬ ਦਾ ਪੁੱਤਰਾ ਵੀ ਕਿਸੇ ਸਮੇਂ ਫੌਜਦਾਰ ਰਿਹਾ ਹੈ, ਸ਼ਹਿਜ਼ਾਦਾ ਮੁਅੱਜ਼ਮ ਦਾ ਬੇਟਾ, ਪਰ ਇਹ ਇੱਕ ਤਾਂ ਲੱਖੀ ਜੰਗਲ ਦਾ ਇਲਾਕਾ ਜਿਹੜਾ ਇਹ ਸੀ ਐਵੇਂ ਦਾ ਕਿ ਆਮ ਫੌਜਾਂ ਇੱਧਰ ਮੂੰਹ ਨਹੀਂ ਸੀ ਕਰਦੀਆਂ। ਦੂਜਾ ਵੈਸੇ ਵੀ ਇਹ ਬੜਾ ਕਹਿ ਸਕਦੇ ਹੋ ਕਿ ਸ਼ਾਂਤੀ ਜੀ ਵਾਲਾ ਸੂਬਾ ਗਿਣਿਆ ਜਾਂਦਾ ਸੀ, ਨਾ ਇਹ ਲਾਹੌਰ ਦੇ ਅਧੀਨ ਸੀ, ਨਾ ਇਹ ਦਿੱਲੀ ਦੇ, ਨਾ ਸਰਹੰਦ ਦੇ, ਇਸ ਕਰਕੇ ਇੱਥੇ ਕੋਈ ਹਮਲਾ ਨਹੀਂ ਹੋਇਆ। ਇਹ ਬੜੀ ਸੇਫ ਜਗ੍ਹਾ ਸੀ। ਤੇ ਅਠਾਰਵੀਂ ਸਦੀ ਦਾ ਜਿਹੜਾ ਜਿੰਨਾ ਵੀ ਸਾਡਾ ਸੰਘਰਸ਼ ਹੈ, ਉਸ ਸੰਘਰਸ਼ ਦਾ ਧੁਰਾ ਰਿਹਾ ਦਮਦਮਾ ਸਾਹਿਬ, ਤਲਵੰਡੀ ਸਾਬੋ ਉਸ ਸੰਘਰਸ਼ ਦਾ ਧੁਰਾ ਰਿਹਾ। ਅਠਾਰਵੀਂ ਸਦੀ ਦੇ ਵਿੱਚ ਜਿੰਨੀ ਵੀ ਸਿੱਖ ਸੰਘਰਸ਼ ਦੇ ਵਿੱਚ ਜੂਝਣ ਵਾਲੀ ਪਨੀਰੀ ਤਿਆਰ ਹੋਈ ਹੈ, ਉਹ ਸਾਰੀ ਇੱਥੇ ਹੋਈ। ਐਰਨੈਸਟ ਨੂੰ ਪੜ੍ਹ ਕੇ ਵੇਖੋ, ਉਹ ਕਹਿੰਦਾ ਹੈ ਕਿ ਇੱਥੇ ਇੱਕ ਲੱਖ ਵੀਹ ਹਜ਼ਾਰ ਸਿੱਖਾਂ ਨੇ ਖੰਡੇ ਬਾਟੇ ਦੀ ਪਾਹੁਲ ਲਈ। ਤੁਸੀਂ ਵੱਡਾ ਤੇ ਛੋਟਾ ਘੱਲੂਘਾਰਾ ਵੇਖ ਲਓ, ਸਿੱਖ ਜ਼ਖਮੀ ਹੁੰਦੇ ਨੇ, ਸ਼ਹਾਦਤਾਂ ਹੁੰਦੀਆਂ ਨੇ, ਇਲਾਜ ਕਰਨ ਵਾਸਤੇ ਕਿੱਥੇ ਆਉਂਦੇ ਨੇ? ਦਮਦਮਾ ਸਾਹਿਬ। ਇੱਥੇ ਇੱਕ ਐਵੇਂ ਦਾ ਕੇਂਦਰ ਸਥਾਪਿਤ ਕਰ ਦਿੱਤਾ ਗੁਰੂ ਸਾਹਿਬ ਨੇ, ਜਿਹੜੇ ਜ਼ਖਮੀ ਹੋ ਜਾਂਦੇ ਸੀ ਉਹਨਾਂ ਦਾ ਇਲਾਜ ਇੱਥੇ ਹੁੰਦਾ ਸੀ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਲੈਣੀ ਹੁੰਦੀ ਸੀ ਉਹਨਾਂ ਨੂੰ ਅੰਮ੍ਰਿਤ ਇੱਥੇ ਛਕਾਇਆ ਜਾਂਦਾ ਸੀ, ਜਿਹੜੇ ਸਿੰਘਾਂ ਨੇ ਸਿੱਖਿਆ ਪ੍ਰਾਪਤ ਕਰਨੀ ਹੁੰਦੀ ਸੀ ਸਿੱਖਿਆ ਦਾ ਕੇਂਦਰ ਇਹ ਵੱਡਾ ਇਹ ਸੀ, ਤੇ ਜਿਹੜੇ ਸਿੰਘ ਮੈਦਾਨੇ ਜੰਗ 'ਚ ਜੂਝਣ ਵਾਸਤੇ ਜਾਂਦੇ ਸੀ ਉਹਨਾਂ ਨੂੰ ਸ਼ਸਤਰ ਵਿੱਦਿਆ ਦੇ ਉਸ ਸਮੇਂ ਦੀ ਗਰਿੱਲਾ ਯੁੱਧ ਨੀਤੀ ਅਠਾਰਵੀਂ ਸਦੀ ਦੇ ਵਿੱਚ ਸਾਡਾ ਇੱਕ ਅਹਿਮ ਪੱਖ ਰਹੀ ਹੈ ਨੀਤੀ ਦਾ, ਯੁੱਧ ਨੀਤੀ ਦਾ, ਉਹ ਸਾਰੀ ਉੱਥੇ ਸਿਖਾਈ ਜਾਂਦੀ ਸੀ। ਸੋ ਇਹ ਸਾਡਾ ਇੱਕ ਬਹੁਤ ਵੱਡਾ ਕੇਂਦਰ ਸੀ। ਖੈਰ, ਸਿੱਖਾਂ ਦਾ ਇੱਕ ਜਥਾ ਜੰਗਲ ਦੇ ਵਿੱਚ, ਉਸ ਜਥੇ 'ਚ ਨਕਈ ਮਿਸਲ ਦੇ ਸਰਦਾਰ, ਕਨਈਆ ਮਿਸਲ ਦੇ ਸਰਦਾਰ, ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਤੇ ਕੁਝ ਹੋਰ ਸਿੰਘ ਸੂਰਮੇ। ਵਿਸਾਖੀ ਦਾ ਦਿਨ ਆਇਆ ਤੇ ਮਨ ਦੇ ਵਿੱਚ ਸਿੰਘ ਵਿਚਾਰ ਕਰਦੇ ਨੇ ਕਿ ਕਿਸੇ ਗੁਰਦੁਆਰਾ ਸਾਹਿਬ ਚੱਲੀਏ, ਉੱਥੇ ਜਾ ਕੇ ਵਿਸਾਖੀ ਦੇ ਦਿਹਾੜੇ ਦੇ ਉੱਪਰ ਕੀਰਤਨ ਕਰਾਂਗੇ, ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਾਂਗੇ, ਲੰਗਰ ਛਕਾਂਗੇ, ਇਸ਼ਨਾਨ ਕਰਾਂਗੇ ਤੇ ਵਾਪਸ ਫਿਰ ਜੰਗਲ 'ਚ ਆ ਜਾਵਾਂਗੇ। ਉਹਨਾਂ ਨੇ ਗੁਰਦੁਆਰਾ ਚੁਣਿਆ ਰੋੜੀ ਸਾਹਿਬ, ਏਮਨਾਬਾਦ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਭਾਈ ਲਾਲੋ ਦੇ ਨਾਲ ਮੁਲਾਕਾਤ ਹੋਈ ਅੱਜ ਦੇ ਪਾਕਿਸਤਾਨ ਦੇ ਵਿੱਚ। ਸਿੰਘ ਉੱਥੇ ਚਲੇ ਗਏ। ਕੁਝ ਸਿੰਘਾਂ ਨੇ ਲੰਗਰ ਬਣਾਉਣਾ ਸ਼ੁਰੂ ਕਰ ਦਿੱਤਾ, ਕੁਝ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ, ਕੁਝ ਸਿੰਘ ਜਿਹੜੇ ਸੀਗੇ ਉਹ ਇਸ਼ਨਾਨ ਕਰਕੇ ਆਪਣੇ ਘੋੜਿਆਂ ਦੀ ਸਾਂਭ ਸੰਭਾਲ ਵੱਲ ਲੱਗ ਗਏ। ਤੇ ਇੰਨੇ ਚਿਰ ਨੂੰ ਜਸਪਤ ਰਾਏ ਨੂੰ ਕਿਸੇ ਸੂਹੀਏ ਨੇ ਜਾ ਕੇ ਦੱਸ ਦਿੱਤਾ ਵੀ ਸਿੰਘਾਂ ਦਾ ਇੱਕ ਜਥਾ ਆ ਕੇ ਰੋੜੀ ਸਾਹਿਬ ਉਤਰਿਆ। ਜਸਪਤ ਰਾਏ ਫੌਜਾਂ ਲੈ ਕੇ ਆ ਗਿਆ, ਆਲੇ ਦੁਆਲੇ ਸਿੱਖਾਂ ਨੂੰ ਘੇਰ ਲਿਆ। ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਪੜ੍ਹ ਕੇ ਵੇਖੋ, ਬੜੇ ਪਿਆਰੇ ਸ਼ਬਦ ਨੇ। ਸਰਦਾਰ ਰਤਨ ਸਿੰਘ ਭੰਗੂ ਬੜੇ ਪਿਆਰੇ ਸ਼ਬਦਾਂ 'ਚ ਕਹਿੰਦੇ ਨੇ, ਜਸਪਤ ਰਾਏ ਅਸੀਂ ਇੱਥੇ ਲੜਨ ਨਹੀਂ ਆਏ, ਨਾ ਤੇਰੇ ਸ਼ਹਿਰ ਦੇ ਉੱਪਰ ਕਬਜ਼ਾ ਕਰਨ ਵਾਸਤੇ ਆਏ। ਸਾਡਾ ਪ੍ਰਯੋਜਨ ਹੈ ਕਿ ਅਸੀਂ ਇੱਥੇ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਬੈਠਣਾ, ਪਾਠ ਕਰਨਾ ਹੈ, ਕੀਰਤਨ ਕਰਨਾ ਹੈ, ਲੰਗਰ ਤਿਆਰ ਕਰਨਾ ਹੈ, ਲੰਗਰ ਛਕਣਾ ਹੈ ਤੇ ਅਸੀਂ ਵਾਪਸ ਫਿਰ ਜੰਗਲ ਚਲੇ ਜਾਣਾ ਹੈ। ਤੈਨੂੰ ਸਾਡੇ ਤੋਂ ਕਿਸੇ ਤਰ੍ਹਾਂ ਦਾ ਕੋਈ ਭੈ ਨਹੀਂ ਹੋਣਾ ਚਾਹੀਦਾ।
ਉਹ ਕਹਿੰਦਾ ਹੈ ਕਿ ਤੁਸੀਂ ਆਪਣੇ ਘੋੜੇ ਖੋਲ੍ਹਣੇ ਆ ਕਿ ਤੁਹਾਡੇ ਕੇਸਾਂ ਨੂੰ ਵੱਢ ਕੇ ਰੱਸੀਆਂ ਬਣਾ ਕੇ ਮੈਂ ਘੋੜੇ ਲੈ ਜਾਵਾਂ। ਤੇ ਜਦੋਂ ਇਹ ਸ਼ਬਦ ਉਸਨੇ ਕਹੇ ਨਾ, ਤੇ ਫਿਰ ਸਿੱਖ ਕੇਸਾਂ ਦੀ ਬੇਅਦਬੀ ਪਹਿਲਾਂ ਵੀ ਕਿਹਾ ਸੀ ਕਦੀ ਸਵੀਕਾਰ ਨਹੀਂ ਕਰਦਾ। ਫਿਰ ਸਰਦਾਰ ਚੜ੍ਹਤ ਸਿੰਘ ਨੇ ਸ਼ਬਦ ਵਰਤਿਆ ਪੰਥ ਪ੍ਰਕਾਸ਼ ਦੇ ਮੁਤਾਬਕ, ਉਹ ਕਰਾੜਾ, ਉਹ ਕਰਾੜਾ ਅਸੀਂ ਨਹੀਂ ਸੀ ਚਾਹੁੰਦੇ ਲੜਨਾ, ਪਰ ਜੇ ਤੂੰ ਕੇਸਾਂ ਦੇ ਬਾਰੇ ਐਵੇਂ ਦੇ ਬੇਅਦਬ ਸ਼ਬਦ ਬੋਲੇ ਨਾ, ਤੇ ਫਿਰ ਤੂੰ ਇੱਥੋਂ ਜਿਉਂਦਾ ਨਹੀਂ ਜਾਵੇਂਗਾ। ਅਜੇ ਚੜ੍ਹਤ ਸਿੰਘ ਦੀ ਜ਼ੁਬਾਨ ਦੇ ਉੱਪਰ ਇਹ ਸ਼ਬਦ, ਤੇ ਭਾਈ ਨਿਭਾਹੂ ਸਿੰਘ ਹਾਥੀ ਤੇ ਚੜ੍ਹਿਆ ਤੇ ਸਿਰ ਵੱਢ ਕੇ ਜਸਪਤ ਰਾਏ ਦਾ ਜ਼ਮੀਨ ਤੇ ਸੁੱਟ ਦਿੱਤਾ। ਜਦੋਂ ਜਸਪਤ ਰਾਏ ਮਾਰਿਆ ਗਿਆ, ਫੌਜ ਭੱਜ ਗਈ, ਰਾਜਾ ਹੀ ਮਾਰਿਆ ਗਿਆ, ਫੌਜ ਭੱਜ ਗਈ। ਉਹਦੇ ਪੁੱਤਰ ਹਰਭਜ ਰਾਏ ਨੂੰ ਬੁਲਾਇਆ ਗਿਆ, ਉਹਦੇ ਭਰਾ ਲਖਪਤ ਰਾਏ ਨੂੰ ਬੁਲਾਇਆ ਗਿਆ, ਹੋਰ ਵੀ ਸਾਰੇ ਹਾਕਮ ਪਹੁੰਚੇ। ਤੇ ਜਦੋਂ ਸੰਸਕਾਰ ਕਰਨ ਦੇ ਵਾਸਤੇ ਲਾਸ਼ ਸਾਹਮਣੇ ਰੱਖੀ, ਤੇ ਇਹਨਾਂ ਦਾ ਜਿਹੜਾ ਪੁਜਾਰੀ ਸੀ ਬੱਦੋ ਕੀ ਗਸਾਈਆਂ ਪਿੰਡ ਦਾ ਰਹਿਣ ਵਾਲਾ ਕਿਰਪਾ ਰਾਮ, ਜਦੋਂ ਉਹ ਆਇਆ ਤੇ ਲਾਸ਼ ਤੋਂ ਕੱਪੜਾ ਚੁੱਕ ਕੇ ਕਹਿੰਦਾ ਕਹਿੰਦਾ ਇਹਦਾ ਸੰਸਕਾਰ ਨਹੀਂ ਹੋ ਸਕਦਾ, ਇਹਦੀਆਂ ਰਸਮਾਂ ਨਹੀਂ ਹੋ ਸਕਦੀਆਂ, ਇਹਦੇ ਜਿਹੜੇ ਗਰੁੜ ਪੁਰਾਣ ਦੇ ਮੰਤਰ ਨੇ ਮੈਂ ਨਹੀਂ ਪੜ੍ਹ ਸਕਦਾ, ਲਾਸ਼ ਪੂਰੀ ਨਹੀਂ ਹੈ, ਸਿਰ ਨਹੀਂ ਹੈਗਾ ਉੱਤੇ, ਤੇ ਸਿਰ ਤੋਂ ਬਿਨਾਂ ਉਹਦੀ ਗਤੀ ਨਹੀਂ ਹੋਣੀ, ਜਾਓ ਜਾ ਕੇ ਸਿਰ ਲੈ ਕੇ ਆਓ। ਹੁਣ ਸਿੰਘਾਂ ਦੇ ਕੋਲੋਂ ਸਿਰ ਲੈਣ ਜਾਵੇ ਕਿਹੜਾ? ਕਦੀ ਕਿਸੇ ਨੂੰ ਕਵੇ ਕੋਈ, ਕੋਈ ਕਿਸੇ ਨੂੰ ਕਵੇ, ਕੋਈ ਮੂੰਹ ਨਾ ਕਰੇ। ਅਖੀਰ ਸਾਰੇ ਉਸੇ ਪੰਡਤ ਨੂੰ ਕਹਿੰਦੇ, ਪੰਡਤ ਜੀ ਸਾਡੇ ਵੱਸ ਨਹੀਂ, ਜਾਓ ਤੁਸੀਂ ਜਾ ਕੇ ਸਿਰ ਲੈ ਆਓ। ਕਿਰਪਾ ਰਾਮ ਆਪ ਗਿਆ ਸਰਦਾਰ ਚੜ੍ਹਤ ਸਿੰਘ ਦੇ ਕੋਲ, ਕਹਿੰਦਾ ਜੀ ਸਾਡਾ ਜਜਮਾਨ ਸੀ ਜਸਪਤ ਰਾਏ, ਉਹ ਤੁਹਾਡੇ ਸਿੰਘਾਂ ਦੇ ਹੱਥੋਂ ਇੱਥੇ ਮਾਰਿਆ ਗਿਆ ਤੇ ਉਹਦਾ ਸਿਰ ਦੇ ਦਿਓ। ਸਰਦਾਰ ਚੜ੍ਹਤ ਸਿੰਘ ਕਹਿੰਦੇ ਸਿਰ ਕੀ ਕਰਨਾ? ਉਹ ਕਹਿੰਦੇ ਜੀ ਸਿਰ ਤੋਂ ਬਿਨਾਂ ਉਹਦੀ ਗਤੀ ਨਹੀਂ ਹੋਣੀ। ਸਰਦਾਰ ਚੜ੍ਹਤ ਸਿੰਘ ਕਹਿੰਦੇ ਸਿਰ ਤੇ ਦੇ ਦਿੰਨੇ, ਪਰ ਜਿਵੇਂ ਦੀ ਕਰਤੂਤ ਕੀਤੀ ਗਤੀ ਸਿਰ ਦੇ ਨਾਲ ਵੀ ਨਹੀਂ ਹੋਣੀ। ਨਭਾਊ ਸਿੰਘ ਨੂੰ ਕਹਿੰਦੇ ਕਹਿੰਦੇ ਕਿੱਥੇ ਸਿਰ? ਕਹਿੰਦਾ ਜੋ ਛਾਪਿਆਂ ਦੇ ਵਿੱਚ ਪਿਆ, ਕਹਿੰਦੇ ਦੇ ਦਿਓ ਇਹਨਾਂ ਨੂੰ। ਉਹਨੂੰ ਸਿਰ ਦਿੱਤਾ ਗਿਆ ਤੇ ਉਹਨੇ ਵੀ ਸਿੰਘਾਂ ਦਾ ਸਤਿਕਾਰ ਕਰਦਿਆਂ ਉਹਨਾਂ ਸਮਿਆਂ 'ਚ ਕੁਝ ਪੈਸੇ ਲੰਗਰ ਦੇ ਵਿੱਚ ਕਿਰਪਾ ਰਾਮ ਨੇ ਵੀ ਪਾ ਦਿੱਤੇ। ਸਿਰ ਦੇ ਦਿੱਤਾ ਗਿਆ, ਇਹਦਾ ਸੰਸਕਾਰ ਹੋ ਗਿਆ। ਤੇ ਇਹਦੇ ਸੰਸਕਾਰ ਕਰਦਿਆਂ ਇਹਦੇ ਭਰਾ ਨੇ ਪੱਗ ਲਾਹ ਕੇ ਸਹੁੰ ਖਾਧੀ ਲਖਪਤ ਰਾਏ ਨੇ ਕਿ ਜਿੰਨਾ ਚਿਰ ਤੱਕ ਮੈਂ ਸਿੱਖਾਂ ਦਾ ਖੁਰਾ ਕੋਝ ਨਹੀਂ ਮਿਟਾਉਂਦਾ, ਮੈਂ ਸਿਰ ਤੇ ਪੱਗ ਨਹੀਂ ਰੱਖਣੀ। ਜਿਹਦੇ ਕਰਕੇ ਫਿਰ ਕਾਹਨੂੰਵਾਨ ਦਾ ਜਿਹੜਾ ਛੋਟਾ ਘੱਲੂਘਾਰਾ ਵਾਪਰਿਆ। ਕਾਹਨੂੰਵਾਨ ਦੇ ਵਿੱਚ ਸਿੱਖਾਂ ਦਾ ਦੂਜੀ ਵਾਰੀ ਕਤਲੇਆਮ ਹੋਇਆ। ਇੱਕ ਵਾਰੀ ਤੇ ਸਤਾਰਾਂ ਸੌ ਛਿਆਲੀ ਚ ਛੋਟਾ ਘੱਲੂਘਾਰਾ ਤੇ ਇੱਕ ਵਾਰੀ ਸਤਾਰਾਂ ਸੌ ਉਨੱਤੀ ਦੇ ਵਿੱਚ ਸਤਾਰਾਂ ਸੌ ਉਨੱਤੀ ਦੇ ਵਿੱਚ ਦੀਵਾਨ ਟੋਡਰਮਲ ਦੇ ਪੋਤਰੇ ਪਹਾੜ ਚੰਦ ਨੇ ਉੱਥੇ ਕੁਝ ਆਪਣੇ ਸਿਪਾਹੀਆਂ ਨੂੰ ਤੇ ਕੁਝ ਫੌਜੀਆਂ ਨੂੰ ਤੇ ਕੁਝ ਉਸ ਸਮੇਂ ਦੇ ਕਰਿੰਦਿਆਂ ਨੂੰ ਨਾਲ ਲੈ ਕੇ ਸਿੱਖਾਂ ਦੇ ਇੱਕ ਦਲ ਦੇ ਉੱਪਰ ਹਮਲਾ ਕੀਤਾ ਸੀ। ਸਿੱਖ ਵਿਚਾਰੇ ਅਚਨਚੇਤ ਹੀ ਬੈਠੇ ਹੋਏ ਸੀ, ਅਣਭੋਲ ਹੀ ਉਹਨਾਂ ਦੇ ਉੱਪਰ ਇਸ ਫੌਜ ਨੇ ਹਮਲਾ ਕੀਤਾ ਤੇ ਬਹੁਤ ਸਾਰੇ ਸਿੰਘਾਂ ਦੀਆਂ ਸ਼ਹਾਦਤਾਂ ਉੱਥੇ ਵੀ ਹੋਈਆਂ ਸੀ। ਸੋ ਇਹ ਸਾਡੇ ਇਤਿਹਾਸ ਦੇ ਕੁਝ ਪੱਖ ਸੀ ਕਿ ਸਿੱਖ ਸ਼ਸਤਰ ਵਿੱਦਿਆ ਨੂੰ ਪਿਆਰ ਕਰਦਾ ਸੀ, ਬੀਬੀਆਂ ਸੰਘਰਸ਼ ਦੇ ਵਿੱਚ ਹਿੱਸਾ ਲੈਂਦੀਆਂ ਸੀ, ਸਿੱਖ ਆਪਣੇ ਪਰਿਵਾਰ ਤੋਂ ਵੱਧ ਗੁਰੂ ਨੂੰ ਜਾਣਦਾ ਸੀ, ਸਿੱਖ ਆਪਣੇ ਅਕੀਦੇ ਦੇ ਵਿੱਚ ਪਰਪੱਕ ਸੀ, ਸਿੱਖ ਆਪਣੇ ਆਪ ਤੇ ਆਪਣੇ ਸਾਥੀਆਂ ਨੂੰ ਡਿਸਆਉਨ ਨਹੀਂ ਸੀ ਕਰਦਾ, ਜਿਹਦੇ ਕਰਕੇ ਸਾਡਾ ਜਿਹੜਾ ਸੀ ਉਹ ਰਾਜ ਹੋਂਦ ਦੇ ਵਿੱਚ ਆਇਆ। ਜਿਸ ਰਾਜ ਦੀ ਮੈਂ ਆਰੰਭ 'ਚ ਪਰਿਭਾਸ਼ਾ ਕਹੀ ਸੀ ਕਿ ਸਭ ਸੁਖਾਲੀ ਮੁੱਠੀਆਂ ਇਹ ਹੁਆ ਹਲੇਮੀ ਰਾਜ ਜੀਓ। ਇਹ ਸਾਡੇ ਹਲੇਮੀ ਰਾਤ ਦਾ ਆਧਾਰ ਸੀ। ਸੋ ਇੱਕ ਘੰਟੇ ਤੋਂ ਵੱਧ ਸਮਾਂ ਹੋ ਗਿਆ ਜੀ, ਬਹਿਣਾ ਵੀ ਬੜਾ ਔਖਾ ਹੁੰਦਾ, ਬੋਲਣਾ ਸੌਖਾ ਹੁੰਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ। ਕੱਲ੍ਹ ਪਰਸੋਂ ਸਰਦਾਰ ਸਰਬਜੀਤ ਸਿੰਘ ਹੁਣਾਂ ਨੇ, ਭਾਈ ਪੰਥਪ੍ਰੀਤ ਸਿੰਘ ਹੁਣਾਂ ਨੇ ਇੱਥੇ ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨ ਦੇ ਵਾਸਤੇ ਤੇ ਤੁਹਾਨੂੰ ਆਪਣੇ ਪ੍ਰਵਚਨਾਂ ਦੇ ਨਾਲ ਨਿਹਾਲ ਕਰਨ ਵਾਸਤੇ ਆਉਣਾ ਹੈ। ਆਓ ਇੱਕ ਵਾਰੀ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।